ਜੋ ਪਿਛਲੇ ਦਿਨੀਂ ਜੇਐਨਯੂ ਵਿੱਚ ਭਾਰਤ ਮਾਤਾ ਵਿਰੋਧੀ ਨਾਅਰੇ ਲਗਾਏ ਗਏ ਸਨ, ਜੇਐਨਯੂ ਦਾ ਸਮਰਥਨ ਕਰ ਰਹੇ Congress ਅਧਿਅਕਸ਼ Rahul Gandhi ਅਤੇ ਦਿੱਲੀ ਦੇ ਸੀਐਮ Arvind Kejriwal ਜੀ ਦੇ ਬਿਆਨਾਂ ਦੇ ਰੋਸ ਵਜੋਂ ਅੱਜ Jalandhar ਵਿੱਚ Pandit Deen Dayal Upadhyay ਮੰਚ ਵੱਲੋਂ ਅਨੋਖੇ ਢੰਗ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ। ਪ੍ਰਦਰਸ਼ਨਕਾਰੀਆਂ ਨੇ Rahul Gandhi ਅਤੇ ਕੇਜਰੀਵਾਲ ਜੀ ਦਾ ਬੁੱਤ ਖੋਤੇ ਉੱਤੇ ਬਿਠਾ ਕੇ ਸ਼ਹਿਰ ਵਿੱਚ ਘੁਮਾਇਆ। ਇਸ ਮੌਕੇ ਤੇ Pandit Deen Dayal Upadhyay ਮੰਚ ਦੇ Punjab ਪ੍ਰਧਾਨ ਸ਼੍ਰੀ Kishanlal Sharma ਜੀ ਅਤੇ ਉਪ ਪ੍ਰਧਾਨ Ashok Sareen ਹਿੱਕੀ ਜੀ ਅਤੇ ਮੰਚ ਦੇ ਸਮਰਥਕ ਮੌਜੂਦ ਸਨ।
ਪਿਛਲੇ ਦਿਨੀ ਜਿਹੜਾ ਕਿ ਜਵਾਹਰ ਲਾਲ ਵਿਸ਼ਵ ਵਿਦਿਆਲਿਆ ਯੂਨੀਵਰਸਿਟੀ ਦੇ ਵਿੱਚ ਭਾਰਤ ਵਿਰੋਧੀ ਨਾਅਰੇ ਲੱਗੇ, ਉਸ ਨਾਅਰਿਆਂ ਦਾ ਸਮਰਥਨ ਕਰਨ ਲਈ Rahul Gandhi ਔਰ ਕੇਜਰੀਵਾਲ ਨੇ ਉਹਨਾਂ ਦਾ ਸਮਰਥਨ ਕੀਤਾ। ਅਸੀਂ Rahul Gandhi ਜੀ ਨੂੰ ਔਰ ਕੇਜਰੀਵਾਲ ਜੀ ਨੂੰ ਇਹ ਕਹਿਣਾ ਚਾਹੁੰਦੇ ਹਾਂ, Pandit Deen Dayal Upadhyay ਸਮ੍ਰਿਤੀ ਮੰਚ ਦੇ ਮਾਧਿਅਮ ਨਾਲ, Rahul Gandhi ਜੀ, ਥੋੜਾ ਜਿਹਾ ਹੋਸ਼ ਚ ਆਓ, ਕਿਉਂਕਿ ਹਜ਼ਾਰਾਂ ਕ੍ਰਾਂਤੀਕਾਰੀ ਵੀਰਾਂ ਨੇ ਸ਼ਹਾਦਤਾਂ ਦੇ ਕੇ ਇਸ ਭਾਰਤ ਮਾਂ ਨੂੰ ਆਜ਼ਾਦ ਕਰਵਾਇਆ। ਛੋਟੇ ਛੋਟੇ ਲਾਲ ਹਜ਼ਾਰਾਂ ਕ੍ਰਾਂਤੀਕਾਰੀ ਵੀਰਾਂ ਨੇ ਬਲੀਦਾਨ ਦੇ ਕੇ ਇਸ ਭਾਰਤ ਮਾਂ ਨੂੰ ਆਜ਼ਾਦ ਕਰਾਇਆ। ਤੁਸੀਂ ਮਾਤਰ ਕੁਰਸੀ ਵੋਟਾਂ ਦੀ ਖਾਤਰ Rahul Gandhi ਜੀ, ਕੇਜਰੀਵਾਲ ਜੀ ਉੱਥੇ ਭਾਰਤ ਮਾਂ ਦੀ ਮੁਰਦਾਬਾਦ ਦੇ ਜਿਹੜੇ ਨਾਅਰੇ ਲਾ ਰਹੇ ਆ, ਤੁਸੀਂ ਉਹਨਾਂ ਦਾ ਸਮਰਥਨ ਕਰਦੇ ਹੋ। ਮੈਂ ਅੱਜ Punjab ਦੀ ਜਨਤਾ ਨੂੰ, ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੂੰ ਭਾਰਤ ਮਾਂ ਨਾਲ ਪਿਆਰ ਹੈ, ਉਹ ਸੜਕਾਂ ਤੇ ਉਤਰਨ, ਤਾਂ ਕਿ ਮੁੜ ਕੇ ਭਾਰਤ ਦੇਸ਼ ਦੇ ਅੰਦਰ ਕੋਈ ਵੀ ਨੇਤਾ ਵੋਟਾਂ ਦੀ ਖਾਤਰ ਨੌਜਵਾਨਾਂ ਨੂੰ ਏਦਾਂ ਭੜਕਾ ਕੇ ਏਦਾਂ ਦੰਗੇ ਨਾ ਕਰਾ ਸਕੇ। ਇਹ Rahul Gandhi ਜੀ ਦਾ ਇੱਕੋ ਹੀ ਮਕਸਦ ਹੈ, ਕਿਉਂਕਿ ਇਹ ਲੋਕ ਸੱਤਾ ਤੋਂ ਬਗੈਰ ਨਹੀਂ ਰਹਿ ਸਕਦੇ। ਇਹਨਾਂ ਨੂੰ ਇੱਕੋ ਹਰ ਵੇਲੇ ਸੱਤਾ ਦੀ ਲੜਾਈ ਲੜਨੀ ਆਉਂਦੀ ਹੈ। ਔਰ ਮੈਂ Punjab ਦੇ ਸਾਰੇ ਰਾਜਨੀਤਿਕ ਦਲਾਂ ਨੂੰ, ਸਾਰੇ ਸਮਾਜਿਕ ਸੰਗਠਨਾਂ ਨੂੰ ਇਹ ਕਹਾਂਗਾ ਕਿ ਗਲੀ ਗਲੀ Rahul Gandhi ਮੁਰਦਾਬਾਦ ਦੇ ਨਾਅਰੇ ਲੱਗਣੇ ਚਾਹੀਦੇ ਆ, ਗਲੀ ਗਲੀ ਕੇਜਰੀਵਾਲ ਮੁਰਦਾਬਾਦ ਦੇ ਨਾਅਰੇ ਲੱਗਣੇ ਚਾਹੀਦੇ ਆ, ਤਾਂ ਕਿ ਭਾਰਤ ਮਾਂ ਦੀ ਧਰਤੀ ਦੇ ਉੱਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਰਾਭਾ, ਊਧਮ ਸਿੰਘ ਦੀ ਧਰਤੀ ਦੇ, ਲਾਲਾ ਲਾਜਪਤ ਰਾਏ ਦੀ ਧਰਤੀ ਤੇ ਮੁੜ ਕੇ ਕੋਈ ਜੁਰਤ ਨਾ ਕਰ ਸਕੇ ਭਾਰਤ ਮਾਂ ਮੁਰਦਾਬਾਦ। ਅਗਰ ਇਹਨਾਂ ਨੂੰ ਅਫਜ਼ਲ ਗੁਰੂ ਦੇ ਨਾਲ ਪਿਆਰ ਹੈ, ਅਗਰ ਪਾਕਿਸਤਾਨ ਨਾਲ ਪਿਆਰ ਹੈ, Rahul Gandhi ਜੀ ਉੱਥੇ ਜਾ ਕੇ ਲੋਕ ਸਭਾ ਚੁਣਾਵ ਲੜੋ, ਕੇਜਰੀਵਾਲ ਜੀ ਉੱਥੇ ਜਾ ਕੇ ਲੋਕ ਸਭਾ ਚੁਣਾਵ ਲੜੋ। ਜਿਹੜਾ ਮੇਰੇ ਭਾਰਤ ਵੱਲ ਅੱਖ ਚੱਕੇਗਾ, ਅੱਖ ਚੱਕ ਜੜ੍ਹ ਆਪਣੀ ਹੀ ਪੱਟੇਗਾ। ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹਿੰਦੁਸਤਾਨ ਵਾਸੀਆਂ ਦੇ ਨੌਜਵਾਨਾਂ ਦੀ ਰਗਾਂ ਦੇ ਵਿੱਚ ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ ਵਰਗੇ, ਕਰਤਾਰ ਸਿੰਘ ਸਰਾਭਾ ਵਰਗਿਆਂ ਦਾ ਖੂਨ ਨਹੀਂ ਖਤਮ ਹੋਇਆ।
ਕਿ ਜੋ ਮਰਜ਼ੀ ਤੁਸੀਂ ਹਿੰਦੁਸਤਾਨ ਦੀ ਧਰਤੀ ਤੇ ਬੋਲੀ ਜਾਓ, ਜਿਹੜਾ ਪਾਕਿਸਤਾਨ ਜਿੰਦਾਬਾਦ ਕਹੇਗਾ, ਉਹਨੂੰ ਭਾਰਤ ਦੇਸ਼ 'ਚ ਰਹਿਣ ਦਾ ਕੋਈ ਅਧਿਕਾਰ ਨਹੀਂ, ਚਾਹੇ ਕੋਈ ਹਿੰਦੂ ਹੋਵੇ, ਚਾਹੇ ਕੋਈ ਮੁਸਲਮਾਨ ਹੋਵੇ, ਚਾਹੇ ਕੋਈ ਸਿੱਖ ਹੋਵੇ, ਚਾਹੇ ਕੋਈ ਈਸਾਈ ਹੋਵੇ। ਜਿਹਨੂੰ ਭਾਰਤ ਮਾਂ ਨਾਲ ਪਿਆਰ ਨਹੀਂ, ਉਹਨੂੰ ਭਾਰਤ ਮਾਂ ਦੀ ਧਰਤੀ ਤੇ ਰਹਿਣ ਦਾ ਵੀ ਕੋਈ ਅਧਿਕਾਰ ਨਹੀਂ। ਅਸੀਂ ਚੈਲੰਜ ਕਰਦੇ ਹਾਂ Rahul Gandhi ਨੂੰ ਕਿ Punjab ਦੇ ਹਰ ਗਲੀ, ਹਰ ਚੁਰਾਹੇ ਤੇ ਅਸੀਂ ਜਾਵਾਂਗੇ ਔਰ ਨੌਜਵਾਨਾਂ ਨੂੰ ਜਗਾਵਾਂਗੇ। ਇਹ ਕਹਿੰਦੇ ਖਰੇ ਨੌਜਵਾਨ ਸੋ ਗਏ ਨੇ। ਭਾਰਤ ਦੇ ਪਹਿਰੇਦਾਰ, ਇਹ ਵੀਰਾਂ ਦੀ ਧਰਤੀ Punjab ਨਹੀਂ ਸੋਏਗੀ। ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ, ਨਾ ਕਿ ਭਾਰਤ ਦੀ ਧਰਤੀ ਤੇ ਐਸਾ ਕੋਈ ਬਿਆਨ।